ਹਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਤੇ ਸਭ ਤੋਂ ਪਹਿਲਾਂ ਬਾਬਾ ਦੀਪ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ। ਅੱਜ ਉਹਨਾਂ ਦਾ ਪ੍ਰਕਾਸ਼ ਦਿਹਾੜਾ ਹੈ ਤੇ ਅਸੀਂ ਜਾ ਰਹੇ ਹਾਂ Talwandi sabo ਤੇ ਅਸੀਂ ਤਿੰਨ ਜਣੀਆਂ ਚੱਲੀਆਂ ਏ ਦਮਦਮਾ ਸਾਹਿਬ, Talwandi sabo. ਉੱਥੇ ਬਾਬਾ ਜੀ ਦਾ ਹੈਗਾ ਨਾ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਗੁਰੂ ਗ੍ਰੰਥ ਸਾਹਿਬ ਦਾ ਉਤਾਰਾ ਕੀਤਾ ਸੀਗਾ ਤੇ ਉੱਥੇ ਉਹਨਾਂ ਦਾ ਹੈਗਾ ਭੋਰਾ ਸਾਹਿਬ ਬਣਿਆ ਹੋਇਆ ਤੇ ਉੱਥੇ ਚੱਲੇ ਅਸੀਂ ਅੱਜ। ਤੇ ਜਿੰਮੂ ਦੇਖ ਲਓ ਸੁੱਤਾ ਪਿਆ, ਜਿੰਮੂ ਰਾਤ ਦਾ ਹੈਗਾ ਵਿਚਾਰਾ ਬਿਮਾਰ ਹੁੰਦਾ। ਜਿੰਮੂ ਦੇ ਡੈਡੀ ਘਰੇ ਹੋਣਗੇ, ਠੀਕ ਹੈ। ਅੱਜ ਜਿੰਮੂ ਨੂੰ ਪਾਣੀ ਦੇ ਕੇ ਜਾਂਦੀ ਮੈਂ। ਜਿੰਮੂ ਪਾਣੀ ਪੀਣਾ? ਤੇ ਚਲੋ ਜੀ, ਮੈਂ ਫੋਨ ਕੀਤਾ ਸੀਗਾ ਜਿਹੜੀਆਂ ਨੇ ਜਾਣਾ, ਉਹਨਾਂ ਦਾ ਹਜੇ ਫੋਨ ਨਹੀਂ ਆਇਆ। ਮੈਂ ਕਿਹਾ ਚੱਲ ਮੈਂ ਚਲੋ ਉੱਥੋਂ ਸ਼ੁਰੂ ਕਰ ਲੈਂਦੇ ਵੀਡੀਓ, ਜੇ ਤਾਂ ਉੱਥੇ ਟਾਈਮ ਲੱਗਿਆ ਤਾਂ ਤੁਹਾਨੂੰ ਦਿਖਾ ਦਾਂਗੇ ਵੀਡੀਓ 'ਚ ਸਾਰਾ ਕੁਛ। ਚਲੋ ਮੈਂ ਪਹਿਲਾਂ ਜਿੰਮੀ ਨੂੰ ਨਾ ਭਾਂਡੇ 'ਚ ਪਾਣੀ ਪਾ ਕੇ ਦੇ ਜਾ। ਮੈਂ ਕਿਹਾ ਕਿ ਜੈਂਟਸ ਮਗਰੋਂ ਨਾ ਸਾਡੇ ਤਾਂ ਖਾਸ ਕਰਕੇ ਧਿਆਨ ਨਹੀਂ ਦਿੰਦੇ, ਮੈਨੂੰ ਇਹਦਾ ਬਾਹਲੀ ਟੈਨਸ਼ਨ ਹੁੰਦੀ ਹੈ। ਮੈਂ ਤਾਂ ਪਾਣੀ ਪੂਣੀ ਸਾਰਾ ਕੁਝ ਧਿਆਨ ਨਾਲ ਰੱਖਦੀ ਹਾਂ, ਖਾਣ ਪੀਣ ਦਾ ਮੈਂ ਤਾਂ ਇਹਦਾ ਪੂਰਾ ਪ੍ਰੋਪਰ ਧਿਆਨ ਰੱਖਦੀ ਹਾਂ। ਤੇ ਮੈਨੂੰ ਇੱਕ ਵਾਰ ਯਾਦ ਹੈ, ਮੈਂ ਅੰਮ੍ਰਿਤਸਰ ਗਈ ਪਈ, ਮੇਰੇ ਆਉਂਦੇ ਦੀ ਵਿਚਾਰੀ ਦੂਜੀ ਜਿੰਮੀ ਦੂਜੇ ਦਿਨ ਭੁੱਖੀ ਤਿਹਾਈ ਉਵੇਂ ਬੈਠੀ ਆ ਕਿ ਪਕੌੜੀਆਂ ਖਵਾ ਤੀਆਂ, ਆਪ ਵੀ ਪਕੌੜੀਆਂ ਖਾ ਲਓ। ਇਹੋ ਜਿਹੇ ਹੁੰਦੇ ਆ ਜੈਂਟਸ ਤਾਂ, ਕਈ ਜੈਂਟਸ ਹੈਗੇ ਬਥੇਰੇ ਵੀ ਜ਼ਿੰਮੇਵਾਰੀ ਸਮਝਦੇ। ਤੇ ਚਲੋ ਦੇਖਦੇ ਹਾਂ ਜੇ ਉਹਨਾਂ ਦਾ ਫੋਨ ਆਇਆ, ਫੋਨ ਆਏ ਤਾਂ ਫਿਰ ਤੁਰਦੇ ਹਾਂ। ਤੇ ਜਿੰਮੂ ਬਾਹਰ ਬੈਠਣਾ, ਜਿੰਮੂ ਦਾ ਮੰਜਾ ਮੈਂ ਸਭ ਤੋਂ ਪਹਿਲਾਂ ਜਿੰਮੂ ਦਾ ਮੰਜਾ ਬਾਹਰ ਕੱਢਦੀ ਹਾਂ, ਬਾਹਰ ਕੱਢ ਕੇ ਫਿਰ ਬਾਹਰ ਬੈਠਣਾ, ਇਹ ਬੈਠ ਜੂਗਾ। ਮੈਂ ਤਾਂ ਚੱਲ ਦੂਜਾ ਮੰਜਾ ਡਾਹ ਦਿੰਦੇ, ਦੂਜੇ ਤੇ ਬੈਠ ਜੂਗਾ, ਵੱਡਾ ਪਿਆ, ਕੁਛ ਨਹੀਂ ਹੁੰਦਾ। ਤੇ ਚਲੋ ਜੀ, ਮੈਂ ਦੁਬਾਰਾ ਫਿਰ ਉਹਨੂੰ ਫੋਨ ਕਰਕੇ ਦੇਖਦੀ ਹਾਂ, ਚੱਕਦੇ ਕਹਿੰਦੇ 11 ਤਾਂ ਵੱਜ ਗਏ, ਮੈਂ ਕਹਿੰਦੀ 11 ਤੋਂ ਲੇਟ ਹੋਈ, 11 ਵੱਜ ਕੇ 5 ਮਿੰਟ ਹੋ ਗਏ, ਜਾਂ ਤਾਂ ਇਹਨਾਂ ਨੂੰ ਬੱਸ ਦਾ ਟਾਈਮ ਟੂਮ ਪਤਾ ਹੋਊਗਾ ਵੀ ਇੰਨੇ ਵਜੇ ਜਾਊਗੀ। ਲਾਈਟ ਬੰਦ ਕੀਤੀ ਸੀ।
ਦੂਜਾ ਕੈਮਰਾ।
Talwandi sabo ਦਮਦਮਾ ਸਾਹਿਬ ਪਹੁੰਚ ਗਏ ਅਸੀਂ। ਲੱਖ ਲੱਖ ਵਧਾਈਆਂ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ।
ਠੰਡਾ। ਓਹੋ, ਮੈਂ ਤਾਂ ਤਾਲੂ ਵਿੱਚ ਵੱਜੀ।
ਪਾਣੀ ਠੰਡਾ ਸੀ।
ਧੁੱਪੇ ਉਹ ਕਰੀ ਜਾਂਦੇ ਅੱਜ ਤਾਂ।
ਹੈ?
ਧੁੱਪੇ ਬੈਠੀ ਉਹ ਕਰੀ ਜਾਂਦੀ ਆ ਬਾਹਲਾ।
ਕੋਟੀ ਨਾ ਪਾ ਕੇ ਆਈ। ਲਓ ਜੀ, ਅੰਦਰੋਂ ਨਹੀਂ ਬਣਾਉਣ ਦਿੰਦੇ ਵੀਡੀਓ, ਤੇ ਬੰਦ ਕਰਤੀ ਮੈਂ। ਉਰੇ ਆ ਭੱਜ ਕੇ। ਆ ਕੇ ਬਣਾਈ ਹੁਣ ਪਹਿਲਾਂ ਚਾਹ। ਆ ਕੇ ਪਹਿਲਾਂ ਲਈ ਬੁਖਾਰ ਦੀ ਗੋਲੀ, ਬੁਖਾਰ ਹੋ ਗਿਆ ਸੀ। ਆ ਗਿਆ ਜਿੰਮੂ, ਜਿੰਮੂ ਨੂੰ ਭੁੱਖ ਲੱਗੀ ਸੀ, ਜਿੰਮੂ ਬ੍ਰੈਡ ਖਾ ਕੇ ਹਟਿਆ। ਦੋ ਬ੍ਰੈਡ ਖਾ ਲਏ, ਹੁਣ ਸਾਲਾ ਹੋਰ ਮੰਗਦਾ, ਹੋਰ ਬ੍ਰੈਡ ਖਾਣਾ, ਬ੍ਰੈਡ ਹੋਰ ਖਾਣਾ, ਦੇ ਦਿੰਦੇ ਹਾਂ। ਲੈ। ਬੇਜ ਖਾਊਗਾ ਬੇਜ, ਹੁਣ ਦੇਖ ਕਿੱਥੇ ਚੜੂਗਾ। ਥੱਲੇ ਨਹੀਂ ਇਹਨੇ ਖਾਣਾ ਜਮਾ ਹੀ। ਇਹਨੇ ਮੰਜੇ ਤੇ ਬੈੱਡ ਤੇ ਬਹਿ ਕੇ ਖਾਣਾ ਕਿਤੇ ਵੀ। ਕੋਈ ਨਾ ਚਾਦਰ ਝਾੜ ਦਾਂਗੇ। ਇਹ ਸਪੈਸ਼ਲ ਹੁਣ ਇਹਦਾ ਹੀ ਹੈ ਬੈੱਡ। ਚਲੋ ਜੀ, ਚਾਹ ਨੂੰ ਬੈਠੇ ਸੀ, ਇਹ ਵੀ ਭੁੱਖੀ ਬੈਠੀ ਸੀ, ਉਵੇਂ ਸਰਦਾਰ ਸਾਹਿਬ ਚਾਹ ਨੂੰ ਬੈਠੇ ਸੀ। ਫਿਰ ਮੈਂ ਲਓ ਜੀ, ਦੇ ਕੇ ਆਉਂਦੀ ਹਾਂ ਸਰਦਾਰ ਜੀ ਨੂੰ ਚਾਹ, ਮੈਂ ਪੀਂਦੀ ਆ ਕੇ ਫਿਰ। ਲਓ ਜੀ, ਪੀਣੀ ਚਾਹ। ਕੀ ਚਾਹੀਦਾ? ਬੱਚੀ ਲੈ, ਚੱਲ ਬਸ। ਬਾਹਲੇ ਥਾਂ ਤੇ ਤੇਜ਼ਾਬ ਬਣਾ ਦਿੰਦਾ। ਚਲੋ ਜੀ, ਆਪਾਂ ਪੀਂਦੇ ਚਾਹ ਹੁਣ ਬਾਹਰ ਜਾ ਕੇ। ਭਾਲੂ ਦੇਖੋ, ਜਿਵੇਂ ਕਿਸੇ ਦੇ ਚੋਰੀ ਕਰਕੇ ਲਿਆ ਹੁੰਦਾ, ਚੋਰੀ ਕਰਕੇ ਲਿਆ। ਗੰਦੇ ਵਿੱਚ ਚਾਹ। ਲਓ ਜੀ। ਚਲੋ, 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 ਚਲੋ। ਮਾਊ ਬਿੱਲਾ, ਮਾਊ ਬਿੱਲਾ ਤੁਰ ਪਿਆ ਮੂਹਰੇ ਹੋ ਕੇ। ਘੁੰਮੀ ਕੇ ਰਿਹਾ ਸੀ, ਘੁੰਮ ਕੇ ਰਿਹਾ ਸੀ। ਕਿੰਨਾ ਗਿਆ ਸੀ ਘੁੰਮੀ ਕੇ? ਹੂੰ? ਓਏ ਮੁੰਗੇ। ਘੁੰਮ ਕੇ ਚਲ ਗਿਆ, ਚਲ ਗਿਆ, ਚਲ, ਚਲ ਗਿਆ। ਘੁੰਮਣੀ ਤਾਂ ਤਿਆਰ ਹੀ ਰਹਿੰਦੀ, ਜਦੋਂ ਮਰਜ਼ੀ ਕਹਿ ਦੋ। ਲਓ ਜੀ, ਸੂਰਜ।
ਲਓ ਜੀ, ਲਓ ਜੀ, ਲਓ ਜੀ, ਲਓ ਲਓ ਜੀ, ਲਓ ਜੀ, ਲਓ ਜੀ, ਲਓ ਜੀ। ਆ ਜੀ, ਆ ਜੀ, ਜਿੰਮਾ ਆ ਗਿਆ। ਜਿੰਮੇ ਨੂੰ ਕਹਿੰਦਾ ਮੈਨੂੰ ਘੁੰਮੀ ਕਰਾ ਕੇ ਲਿਆਓ। ਜਿਵੇਂ ਡੈਡੀ ਨੂੰ ਆ ਜਾਂਦੇ, ਚੱਲਦੇ ਆ, ਚੰਗਾ। ਜਿਵੇਂ ਡੈਡੀ ਨੂੰ ਆ ਜਾਂਦੇ ਹਨ, ਚੰਗਾ। ਪਾਣੀ ਪੀ ਲੈ, ਲੈ ਆ ਪਾਣੀ ਪੀ ਲੈ। ਪਾਣੀ ਪੀ ਲਿਆ ਸੀ? ਪਾਣੀ ਪੀ ਲੈ। ਬੁਖਾਰ ਸੀ, ਮੇਰੇ ਤਾਂ ਪੈਰ ਵੀ ਇੰਨੇ ਮੱਚਣ ਲੈ ਲੈ ਡਿੱਗਣ। ਬੁਖਾਰ ਆਈ ਹੋ ਗਿਆ, ਆ ਕੇ ਦਵਾ ਗੋਲੀ ਲੈ ਕੇ ਸੈੱਟ ਹੋਇਆ। ਲੈ ਵੀ ਜਿੰਮਾ ਚੱਲਿਆ, ਹੋ ਗਿਆ। ਲਓ ਵੀ, ਚਲੋ ਵੀ ਜਿੰਮਿਆ, ਚਲੋ ਵੀ, ਚਲੋ ਚਲੋ, ਚੱਲ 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 ਚੱਲ। ਪਹਿਲਾਂ ਹੀ ਖੜ ਗਿਆ ਦਰਵਾਜ਼ੇ 'ਚ, ਉੱਥੇ ਵੀ ਗੇਟ 'ਚ ਖੜ ਜਾਂਦਾ, ਇੱਥੇ ਵੀ। ਲੈ ਵੀ ਗੋਭੀ ਦੇਖਣੀ ਆ। ਹੋ ਗਿਆ ਵੀ ਫੁੱਲ ਛੋਟਾ ਹਜੇ। ਆਹ ਮਿਸਤਰੀ ਜੀ, ਇੱਕ ਆ ਸੀ ਨਿੱਕਾ ਜਿਹਾ। ਆਹ ਬੈਂਗਣੀ, ਆਹ ਪਤਾ ਨਹੀਂ ਕੀ ਲੱਗਿਆ। ਜਿਮੋ ਇੱਧਰ ਆ। ਧੁੱਪ ਬਹੁਤ ਸੋਹਣੀ ਆ ਲੱਗੀ ਦਾ ਮਤਲਬ। ਪਾਣੀ ਪਾਉਂਦੇ ਗੋਭੀ। ਠਹਿਰ ਜਾ, ਠਹਿਰ ਜਾ ਬਈ, ਠਹਿਰ ਜਾ ਬਈ, ਠਹਿਰ ਜਾ, ਠਹਿਰ, ਠਹਿਰ ਜਾ, ਠਹਿਰ, ਠਹਿਰ ਜਾ, ਠਹਿਰ ਜਾ, ਤੈਨੂੰ ਦੱਸ ਦਿੰਦਾ ਪਤਾ, ਠਹਿਰ ਜਾ। ਗੰਦੇ ਕੰਮ ਕਰਦੀ, ਵਿੱਚੇ ਕੀੜੀਆਂ ਕੂੜੀਆਂ ਖਾਈ ਜਾਂਦੀ। ਆ ਗਈ, ਆ ਗਈ ਮੈਂ ਹੁਣ। ਭੱਜ ਗਈ ਥੱਲੇ, ਉਹੀ ਬਣਾ ਰੱਖਿਆ। ਉਹ ਹਰਜੋਤ ਕਾ ਘਰ ਹੈ ਜਿਹੜਾ ਉਹ ਥੱਲੇ, ਉਹ ਕਿਸੇ ਦਾ ਹੋਰ ਆ। ਆ ਮਨੀ ਕਾ। ਪੱਤੇ ਕਮਲਾਏ ਜਿਹੇ ਪਏ ਆ। ਆਹ ਹੈ ਬੜਾ ਸੋਹਣਾ, ਪਤਾ ਨਹੀਂ ਤਾਂ ਕੋਈ ਫੁੱਲ ਫੁੱਲ ਲੱਗਣਗੇ, ਕੀ ਚੀਜ਼ ਹੈ ਕੀ ਨਹੀਂ, ਜਾਂ ਇਹਦੇ ਵਿੱਚ ਕੁਛ ਪਹਿਲਾਂ ਲੱਗਿਆ ਹੋਊਗਾ, ਉਹ ਚੀਜ਼ ਹੋ ਗਈ। ਹੁਣ ਤਾਂ ਜਾਣ ਨਹੀਂ ਕੁਛ ਲਾਇਆ ਹੋਊਗਾ ਉਹ, ਹੁਣ ਉਹ ਉੱਠ ਖੜਿਆ। ਚਲੋ ਜੀ ਥੱਲੇ ਚੱਲਦੇ ਹਾਂ। ਚੱਲ ਕੀ ਕਰਦੀ ਸੀ ਗੰਜੇ ਕੰਮ ਤੈਨੂੰ ਹੈਂ? ਉੱਥੇ ਨਾ ਪਾ ਦਿੰਦੇ ਉਹ ਕੀੜੀਆਂ ਕੂੜੀਆਂ ਜਿਹੀਆਂ ਆਈ ਜਾਂਦੀਆਂ। ਆ ਗਈ ਮੈਂ।
ਪਹਿਲਾਂ ਹੀ ਜਾ ਕੇ ਖੜ੍ਹ ਗਈ ਦੋਂਦੀ ਜੀ। ਕੁੱਟ ਪੈ ਜੂ ਤੇਰੇ, ਗੰਦੇ ਕੰਮ ਕਰ। ਘਰ ਥੱਲੇ ਲੁੱਕ ਲੱਗਦੀ ਹੈ। ਕਿੱਧਰ ਗਈਆਂ ਹੈ? ਉਹ ਲੁੱਕ ਗਈ ਘਰ ਥੱਲੇ। ਆ ਜਾ, ਆ ਜਾ, ਗੰਦੇ ਕੰਮ ਨਹੀਂ ਕਰੀਦੇ ਹੁੰਦੇ। ਆ ਜਾ, ਕੁਛ ਨਹੀਂ ਕਹਿੰਦੀ, ਆ ਜਾ ਭੱਜ, ਆ ਜਾ ਬੱਗੂ। ਅੱਜ ਮੈਂ ਰੌਕੀ ਕਿਵੇਂ ਖੜਾ? ਰੌਕੀ, ਓ ਰੌਕੀ ਕਿਵੇਂ ਖੜਾ? ਰੌਕੀ ਆ ਖੜਾ। ਰੌਕੀ ਕਿਵੇਂ ਖੜਾ? ਬਾਹਰ ਚ ਉਹ ਮੂੰਗਫਲੀ ਖਾਂਦੀ ਆ ਰੇਨੂ, ਉਹਦੇ ਕਰਕੇ ਖੜਾ ਵਾ, ਦੇਖਦਾ ਵੀ ਕੀ ਖਾਂਦੀ ਆ। ਦੇਖਣਗੇ ਸੁੱਤੇ ਵੀ ਆਈ ਸੀ ਵੀ ਚੱਲ ਬਣਾ ਲਾਂਗੇ, ਹੁਣ ਦਾਲ ਹੀ ਬਣਾਵਾਂਗੇ ਫਿਰ। ਦਾਲ ਮੈਂ ਮੰਗਾਈ ਆ ਹੁਣ ਤੇ ਦਾਲ ਬਣਾਉਂਦੇ। ਅੰਦਰ ਦੇਖ ਹਨੇਰਾ ਹਨੇਰਾ, ਬਾਹਰੋਂ ਧੁੱਪ ਕਾਫੀ ਹੈ ਨਾ ਸਖਤ ਆ। ਟੀਵੀ ਦੇਖਦੇ ਹਾਂ 10 ਮਿੰਟ ਤੇ ਕਾਹਲੀ ਕਾਹਲੀ ਚ ਐਂ ਕਰ ਰੱਖ ਕੇ ਗਈ ਹਾਂ। ਮਾੜੀ ਜਿਹੀ ਤਹਿ ਵੀ ਨਹੀਂ ਸਹੀ ਲੱਗੀ ਆਪਦਾ ਕੰਬਲ ਤਾਂ ਮੈਂ ਤੇ ਰਾਤ ਨੂੰ ਤਾਂ ਕੰਬਲ ਲੈ ਕੇ ਪਈ ਰਹੀ ਭੈਣੇ। ਚਲੋ ਜੀ, ਵੀਡੀਓ ਵਧੀਆ ਲੱਗੀ ਹੋਵੇ ਸਬਸਕ੍ਰਾਈਬ, ਵਧੀਆ ਲੱਗੀ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਬਹੁਤ ਮਿਹਰਬਾਨੀ ਹੋਗੀ।